ਰਿੰਦਰ ਸਿੰਘ ਜੀ,ੁਰੇਂਦਰ ਜੀ ਕੀ ਹੋਇਆ ਜਿਹੜਾ ਡੈਰੀ ਤੇ ਚੋਰੀ ਹੋਈ? ਦੋ ਬਜੇ ਢਾਈ ਵਜੇ ਤਕਰੀਬ ਚੋਰੀ ਹੋ ਗਈ। ਇੱਕ ਪਿਸਟਲ ਜੀ, ਕਿਹੜੀ ਮੋਦੀ ਦਾ ਵੱਡੀ ਚੀਜ਼ ਪਾ ਕੇ ਕੀ ਨੁਕਸਾਨ ਹੋਇਆ ਸੋਣਾ? ਕਿੰਨੇ ਸੀਗਾ? 20-25 ਕਿਲੋ ਜੀ। 4 ਕਿ ਕੀ ਲੈ ਕੇ ਚੱਕੇ? ਇੱਕ ਆਪਣਾ ਮੱਖ ਲੱਗੀ ਮੂਲ ਜਰਾ ਮਹਿਨਰ ਦੂਜਾ ਛੱਡ ਗਈ। ਸ਼ਟਰ ਤੋੜੇ ਗਏ ਆ ਹਾਂਜੀ ਪਹਿਲਾਂ ਵੀ ਜਿਹੜਾ ਤੁਹਾਡੇ ਦੱਸਿਆ ਡੈਰੀ ਤੇ ਚੋਰੀ ਹੋਈ ਹੈ 14 ਦਿਨ ਪਹਿਲਾਂ ਉਹ 14 ਤਰੀਕ ਨੂੰ ਉੱਧਰ ਹੋਈ ਹੈ ਜੀ ਹਾਂ 23 ਤਰੀਕ ਨੂੰ ਉੱਧਰ ਬਲੀਗਲ ਵਸਤੀ ਕਰੀ ਹੈ ਜੀ ਹਾਂ ਰਾਤ ਦਾ ਦੇਰੀ ਹੈ ਹਾਂ ਉਹ ਡੇਰੀ ਨੇ ਚੋਤੇ ਪਾਈ ਦੁੱਧ ਤੇ ਮੇਰੀ ਇੱਧਰ ਹਾਂਜੀ ਹਾਂ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਹੋਏ ਕੁਝ ਆਇਆ ਹੋ ਜੀ ਚੋਰੀ ਕਰਦੇ ਮਾਰਕਟ ਦੇ ਕੈਮਰੇ ਲੱਗੇ ਨੇ ਮੇਰੇ ਕੋਲ ਦੁਕਾਨ ਕਰਾਈ ਤੇ ਅੱਜ ਅੱਛਾ ਜੀ ਬਾਹਰ ਨਾ ਜਾਏ ਵੇ ਛਕਲਾ ਹੀ ਆਉਂਦੇ ਨੇ ਆਈਆਂ ਹੋਈਆਂ ਛਕਲਾ ਮੂੰਹ ਬੱਜੇ ਹੋਏ ਨੇ ਛਕਲਾ ਉਹ ਤਾਂ ਆਏ ਕਿੰਨੇ ਚੋਰ ਸੀਗੇ ਕਿੰਨੀ ਤਿੰਨ ਚੋਰ ਆਕਰ ਅੱਛਾ ਜੀ ਤੁਹਾਡਾ ਕੀਮਤੀ ਸਮਾਨ ਚੱਕ ਕੇ ਲੈ ਗਏ ਜਿੰਨਾ ਮਹਿੰਗਾ ਸਮਾਨ ਸੀਗਾ ਨਮਕੀਨ ਲੈ ਗਏ ਜਿਹੜਾ ਅੱਧ ਤੱਕ ਕਿਲੋ ਵਾਲੇ ਕਿਲੋ ਵਾਲੇ ਪੈਕਟਾਂ ਬਣੇ ਪਕੌੜੀਆਂ ਵਗੈਰਾ ਦੇ ਵਿੱਚ ਹਾਂ ਮਹਿੰਗਾ ਨਮਕੀਨ ਸਾਰਾ ਲੈ ਗਏ ਅਮੂਲ ਦਾ ਮੱਖਣ ਲੈ ਕੇ ਚੱਲ ਅਮੂਲ ਦਾ ਮੱਖਣ ਲੈ ਕੇ ਘੋਲ ਲੈ ਗਏ ਹਾਂ ਕੀ ਮਤ ਤੇ ਅਸੀਂ ਦੁਸ਼ਮਣੇ ਕੱਟ ਨਹੀਂ ਸਿੱਧੀ ਕੱਟੇ ਜੀ ਆਹ ਚੋਰੀਆਂ ਕਰਕੇ ਤਾਂ ਅਸੀਂ ਬਹੁਤ ਦੁਖੀ ਜੀ ਜਿਹੜਾ ਨੇ ਚੋਰੀ ਕੀਤੀਆਂ ਨਾ ਪੁਲਿਸ ਆਈ ਸੀਗੀ ਮੌਕੇ ਪੁਲਿਸ ਆਈ ਸੀ ਮੌਕੇ ਦੇਖ ਕੇ ਚਲੀ ਗਈ ਪੁਲਿਸ ਆਈ ਮੌਕਾ ਦੇਖ ਕੇ ਚਲੇਗੀ ਕੁਝ ਬਾਹਰ ਖੜੇ ਨੇ ਹੁੰਦੇ ਕੀ ਕਹਿੰਦੇ ਉਹ ਦੇਖ ਕੇ ਪੁੱਤ ਜੀ ਲੈ ਕੇ ਵੀਡੀਓ ਜੀ ਕਦੇ ਜਾਈਏ ਸੀ ਹਾਂ ਕੋਈ ਕਾਰਵਾਈ ਨਹੀਂ ਜੀ ਅਸੀਂ ਬਰਸੇ ਚੌਥੀ ਬੁੱਧਰ ਨੇ ਜਿਹੜੀ ਪਿਛਲੇ 14 ਤਰੀਕ ਨੂੰ ਕਾਰ ਹਾਦਸਾ ਹੋਈ ਹੈ ਡਾਇਰੀ ਤੋਂ ਹਾਂ ਉਹਦੀ ਅਸੀਂ ਜੀਐਸਪੀ ਤੋਂ ਵੀ ਫੋਨ ਕਰਾਤਾ ਸੀ ਐਸਐਟ ਤੋਂ ਕਰਾਤਾ ਅੱਜ ਅਸੀਂ ਜੁਨੀ ਨਾਲ ਫੋਨ ਕਰਾਤਾ ਸੀ ਸਰਪੰਚਾਂ ਤੋਂ ਵੀ ਕਰਾਤੀ ਕੋਈ ਗੱਲਵਾਟ ਨਹੀਂ ਪਈ ਅਸੀਂ 2 ਮਿੰਟ ਅਦਰ ਮੌਕੇ ਤੇ ਪਹੁੰਚ ਗਏ ਹਾਂ 2 ਮਿੰਟ ਪਹਿਲਾਂ ਕਿਥੋਂ ਨਿਕਲ ਗਏ ਜੇ ਸਾਨੂੰ ਕੋਈ ਟੱਕਰ ਜਾਂਦਾ ਅਸੀਂ ਜਾਨਾ ਮਰਨੇ ਸੀ ਜੀ ਹੁਣ ਵੀ ਜੇ ਸਾਨੂੰ ਕੋਈ ਚੋਰ ਕਿਤੇ ਟੱਕਰ ਕਰ ਛੱਡਣਾ ਨਹੀਂ ਹੈ ਜੀ